ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਨ ਦੇ ਆ ਜਸਵੰਤ ਰਾਇ ਹੁਲਕਰ ਦਾ ਮਹਾਰਾਜ ਦੀ ਸ਼ਰਨ ਆਉਣਾ। ਤੇ ਜਦੋਂ ਮਹਾਰਾਜ ਨੇ ਉਧਰ ਸਾਰਿਆਂ ਨੂੰ ਇਕੱਠਾ ਕੀਤਾ ਤੇ ਸਾਰਿਆਂ ਨੇ ਸਹਿਮਤੀ ਪੁੱਛੀ ਤੇ ਇਹੀ ਗੱਲ ਸਾਰਿਆਂ ਨੇ ਕਹੀ, ਤੁਸੀਂ ਵਿੱਚ ਪੈ ਕੇ ਇਹਨਾਂ ਦੀ ਸੁਲ੍ਹਾ ਕਰਵਾਓ। ਤੇ ਇਸ ਗੱਲ ਤੇ ਸਾਰਿਆਂ ਨੇ ਪ੍ਰਸ਼ੰਸਾ ਪ੍ਰਗਟਾਈ। ਤੇ ਅਗਲੇ ਦਿਨ ਮਹਾਰਾਜ ਸ੍ਰੀ ਅੰਮ੍ਰਿਤਸਰ ਗਏ ਤੇ ਹੁਲਕਰ ਨੂੰ ਸਾਰਾ ਕੁਝ ਸਮਝਾਇਆ ਤੇ ਇਹ ਫੈਸਲੇ ਦਾ ਸਿੱਟਾ ਇਹ ਨਿਕਲਿਆ, ਚੌਵੀ ਦਸੰਬਰ ਅਠਾਰਾਂ ਸੌ ਪੰਜ ਈਸਵੀ ਨੂੰ ਹੁਲਕਰ ਤੇ ਅੰਗਰੇਜ਼ਾਂ ਵਿੱਚ ਸੁਲ੍ਹਾ ਹੋ ਗਈ ਤੇ ਅਹਿਮਦਨਾਮਾ ਲਿਖਵਾਇਆ ਗਿਆ, ਜਿਸ ਅਨੁਸਾਰ ਉਹ ਸਾਰਾ ਇਲਾਕਾ ਜੋ ਅੰਗਰੇਜ਼ ਜਰਨੈਲ ਨੇ ਤਪਦੀ ਨਦੀ ਤੋਂ ਗੋਦਾਵਰੀ ਦੇ ਪੂਰਬ ਵੱਲ ਉਸ ਤੋਂ ਖੋਹ ਲਿਆ ਸੀ ਤੇ ਉਹ ਵਾਪਸ ਕੀਤਾ ਗਿਆ ਤੇ ਦੋਵੇਂ ਧਿਰਾਂ ਮਹਾਰਾਜ ਦੇ ਫੈਸਲੇ ਤੋਂ ਰਾਜੀ ਹੋ ਗਈਆਂ ਤੇ ਅੰਗਰੇਜ਼ ਸਰਕਾਰ ਨੇ ਮਹਾਰਾਜ ਸਾਹਿਬ ਤੇ ਆਹਲੂਵਾਲੀਆ ਸਰਦਾਰਾਂ ਨਾਲ ਮਿੱਤਰਤਾ ਹੋਰ ਪੱਕੀ ਕਰ ਲਈ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ ਦਾ ਇਤਿਹਾਸ। ਜੇ ਤੁਸੀਂ ਇਤਿਹਾਸਿਕ ਵੀਡੀਓ 'ਚ ਦਿਲਚਸਪੀ ਰੱਖਦੇ ਹੋ ਤੇ ਆਪਣੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਜ਼ਰੂਰ ਆਪਣੇ ਚੈਨਲ ਦੇ ਨਾਲ ਜੁੜੋ ਤੇ ਵੱਧ ਤੋਂ ਵੱਧ ਹੌਸਲਾ ਦਿਓ। ਜ਼ਰੂਰ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਵੀਡੀਓ ਦੇ ਨਾਲ ਜੋੜੋ ਤੇ ਜ਼ਰੂਰ ਬੈਲ ਆਈਕਨ ਦਾ ਬਟਨ ਦਬਾਇਓ, ਜਿਹਦੇ ਨਾਲ ਤੁਹਾਨੂੰ ਵੀਡੀਓ ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।